ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਦੌਧਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਨਗ ਲੈ ਕੇ ਆਂਦੇ ਆ ਜੀ ਟੋਟਲ ਤਿੰਨ, ਜਿਨ੍ਹਾਂ ਚੋਂ ਇੱਕ ਤੋਕੜ ਗੱਭਣ ਚੈੱਕ ਪਾਸ ਤੇ ਦੋ ਤੋਕੜ ਆ। ਮੇਰੀ ਸਪੈਸ਼ਲ ਬੇਨਤੀ ਰਹੂਗੀ, ਜੇ ਕੋਈ ਵੀਰੇ ਤੋਕੜ ਗੱਭਣ ਨਗ ਹੁੰਦਾ ਤਾਂ ਤੁਸੀਂ ਆਪਦੀ ਡਾਕਟਰ ਸਾਹਿਬਾਨ ਨਾਲ ਲਿਆ ਸਕਦੇ ਹੁੰਦੇ ਆ, ਤੇ ਜੇ ਕੋਈ ਵੀਰੇ ਤੋਕੜ ਨਗ ਹੁੰਦਾ ਤਾਂ ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦੇ ਹੁੰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਗੁਰਪ੍ਰਸਾਦ ਸਿੰਘ, ਪਿੰਡ ਦੌਧਰ ਗਰਬੀ, ਤਹਿਸੀਲ ਤੇ ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9814469950।
ਠੀਕ ਆ ਵੀਰੇ।
ਆਪਣੇ ਨੇੜੇ ਪੈਂਦਾ ਜੀ ਗੁਰਦੁਆਰਾ ਛੇਵੇਂ ਪਾਤਸ਼ਾਹ ਦਾ।
ਠੀਕ ਆ ਜੀ।
ਪਹਿਲੀ ਪਾਤਸ਼ਾਹ ਤੇ ਛੇਵੇਂ ਪਾਤਸ਼ਾਹ ਦਾ ਗੁਰਦੁਆਰਾ ਆਪਣੇ ਘਰ ਦੇ ਨਾਲ ਆ।
ਜੀ ਬਿਲਕੁਲ ਠੀਕ ਹੈ ਜੀ, ਤਖਾਨ ਵੱਧ ਰੋਡ ਆ।
ਤਖਾਨ ਵੱਧ ਰੋਡ ਆ। ਹਾਂਜੀ।
ਨੇੜੇ ਬੁੱਟਰ ਬੱਧਨੀ ਰਹਿ ਜਾਂਦਾ।
ਨੇੜੇ ਬੁੱਟਰ ਬੱਧਨੀ, ਲੋਪੋ।
ਠੀਕ ਹੈ ਜੀ। ਤੇ ਇੱਕ ਨੰਬਰ ਜਰਸੀ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ?
ਇੱਕ ਬੇਨਤੀ ਹੋਰ ਮੈਂ ਕਰਨੀ ਆ।
ਹਾਂਜੀ।
ਬਈ ਕੋਈ ਵੀ ਭੈਣ ਭਰਾ 1000 ਪਾਵੇ, 500 ਪਾਵੇ, ਭਲਾ 200 ਪਾਵੇ।
ਠੀਕ ਹੈ ਜੀ।
ਜਦੋਂ ਗਾਂ ਦਾ ਸੌਦਾ ਹੋ ਗਿਆ, ਉਹ ਉਸੇ ਦਿਨ ਗਾਂ ਲੈ ਕੇ ਜਾਵੇ।
ਹਾਂਜੀ, ਠੀਕ
ਨਹੀਂ ਆਪਦੇ ਪੈਸੇ ਲੈ ਕੇ, ਨਾ ਉਹਦੇ ਫਿੱਟ ਹੋਵੇ।
ਇਹ ਤਾਂ ਗੱਲ ਹੈਗੀ।
ਇਹ ਨਹੀਂ ਗੱਲ ਵੀ ਅੱਜ ਮੈਂ ਤੈਨੂੰ 1000 ਰੁਪਈਆ ਪਾਦਾ, ਕੱਲ ਨੂੰ ਆਊਂ, ਪਰਸੋਂ ਨੂੰ ਆਊਂ।
ਠੀਕ ਆ।
ਇਹ ਕੰਮ ਮੈਂ ਨਹੀਂ ਕਰਨਾ।
12 ਘੰਟੇ ਚ ਆਪਦੀ ਗਾਂ ਲੈ ਜੇ।
12 ਘੰਟਿਆਂ ਚ ਬਈ ਜਾਂ ਤਾਂ ਗਾਂ ਲੈ ਜੇ, ਨਹੀਂ ਉਹਨੂੰ ਫਿੱਟ ਆਪਦੇ ਪੈਸੇ ਲੈ ਜੇ।
ਆਪਦੇ ਪੈਸੇ ਲੈ ਜੇ।
ਗੱਲ ਖਤਮ ਆ।
ਠੀਕ ਆ ਜੀ।
ਅੱਗੇ ਮੇਰੇ ਨਾਲ ਆਈਂ ਹੋਈ, 3 ਦਿਨ ਬੰਦੇ ਨੇ ਗਾਂ ਕਢਾਈ ਰੱਖੀ, 1000 ਰੁਪਈਆ ਪਾਤਾ। ਉਹਨੂੰ ਮੈਂ ਫੋਨ ਕਰ ਕਰ ਹੰਭ ਗਿਆ।
ਠੀਕ ਆ। ਠੀਕ ਆ।
ਉਹਨੇ ਨਹੀਂ ਕਿਸੇ ਗੱਲ ਦਾ ਜਵਾਬ ਦਿੱਤਾ।
ਠੀਕ ਹੈ ਜੀ।
ਇਸ ਤਰ੍ਹਾਂ ਗਾਂਹ ਨੂੰ ਮੇਰੇ ਨਾਲ ਨਾ ਕੋਈ ਵੀ ਬੰਦਾ ਕਰੇ।
ਠੀਕ ਹੈ ਜੀ।
ਸਾਈ ਭਲਾ 100 ਰੁਪਈਆ ਪਾ ਦਿਓ, ਆਪਾਂ ਇਹ ਨਹੀਂ ਆਂਹਦੇ ਵੀ 2000 ਪਾਓ।
ਇਹ ਬੇਨਤੀ ਹੈ ਬਈ 12 ਘੰਟਿਆਂ ਚ ਗਾਂ ਲਿਜਾਣੀ ਲਾਜ਼ਮੀ ਹੋਊਗੀ।
ਹਾਂ ਗਾਂ ਆਪਦੀ ਲੈ ਕੇ ਜਾਓ ਬਸ।
ਠੀਕ ਹੈ ਜੀ।
ਕਿਉਂ ਇੱਕੋ ਦਿਨ ਵੀਡੀਓ ਚੱਲਣੀ ਆ, ਸਵੇਰ ਨੂੰ ਚੱਲਦੀ ਨਹੀਂ।
ਸਵੇਰ ਨੂੰ ਨਹੀਂ ਚੱਲਦੀ ਜੀ।
ਸਵੇਰ ਨੂੰ ਤਾਂ ਨਵਾਂ ਚੱਲ ਪੈਣਾ ਕੰਮ। ਜੇ ਤਾਂ ਉੱਤੇ ਪਸ਼ੂ ਵਿਕ ਗਿਆ ਵਿਕ ਗਿਆ, ਨਹੀਂ ਤਾਂ ਗੱਲ ਖਤਮ।
ਹਾਂਜੀ, ਇਹ ਤਾਂ ਗੱਲ ਹੈ। ਸਹੀ ਗੱਲ ਹੈ ਜੀ।
ਬਸ।
ਤੇ ਇੱਕ ਨੰਬਰ ਤੋਂ ਸ਼ੁਰੂ ਕਰਦੇ ਆ, ਸੂਆ ਕਿੰਨਵਾਂ ਜੀ?
ਇਹ ਜੀ ਪਹਿਲਾ ਸੂਆ।
ਕਦੋਂ ਸੂਈ ਹੈ ਜੀ?
ਸੂਈ ਨੂੰ ਇਹਨੂੰ ਹੋ ਗਏ ਹੋਣਗੇ ਤਕਰੀਬਨ 7-8 ਮਹੀਨੇ।
ਠੀਕ ਆ। AI ਵਗੈਰਾ ਹੋਈ ਹੈ?
ਨਹੀਂ ਹੋਈ। ਕੱਲ ਮੈਂ ਚੈੱਕ ਕਰਾ ਲਈ, ਖਾਲੀ ਨਿਕਲ ਗਈ। ਪਹਿਲਾਂ ਉਹਨਾਂ ਨੇ ਕਿਹਾ ਤਾਂ ਸੀਗਾ ਵੀ ਕਰਾਈ ਆ 2 ਮਹੀਨਿਆਂ ਦੀ। ਕੱਲ ਮੈਂ ਚੈੱਕ ਕਰਾਈ, ਗਾਂ ਖਾਲੀ ਆ।
ਠੀਕ ਆ। ਠੀਕ ਆ।
ਅੰਦਰ ਦੀ ਸਾਫ ਆ।
ਠੀਕ ਹੈ ਜੀ।
ਹਾਂ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਦੇ ਥੱਲੇ 6 ਕਿਲੋ ਆ, 5 ਹੀ ਮੰਨ ਕੇ ਆ ਜੀ।
ਥਣਾਂ ਦੀ ਗਾਰੰਟੀ ਹੈ?
ਥਣਾਂ ਦੀ ਓਕੇ, ਭਲਾ ਕੋਈ ਹੱਥ ਬਣਾ ਲਾਵੇ, ਜਵਾਕ ਚੋਲੇ ਭਲਾ।
ਠੀਕ ਹੈ ਜੀ।
ਹਾਂ।
ਤੋਰ ਕੇ ਦਿਖਾ ਦੇ ਵੀਰੇ। ਸੂਆ ਪਹਿਲਾ ਸੂਈ ਵੀ ਹੈ ਜੀ। 6-7 ਮਹੀਨੇ ਬਾਈ ਸਮਾਂ ਦੱਸਦਾ ਕਿ ਸੂਈ ਨੂੰ ਹੋ ਗਿਆ ਤੇ 6 ਕਿਲੋ ਹੀ ਦੁੱਧ ਤਿਆਰ ਆ। ਕੋਈ AI ਨਹੀਂ ਹੋਈ। ਬਾਈ ਕਹਿੰਦਾ ਆਪਾਂ ਐਵੇਂ ਕਹਿ ਦਈਏ ਵੀ 15 ਦੀ ਹੋਈ ਆ, 20 ਦਿਨਾਂ ਦੀ ਹੋਈ ਆ। ਮੈਂ ਚੈੱਕ ਕਰਾਈ ਸੀ ਲਿਆ ਕੇ, ਬਿਲਕੁਲ ਹੀ ਖਾਲੀ ਆ ਜੀ। ਥਣਾਂ ਦੀ ਗਾਰੰਟੀ ਆ ਜੀ?
ਓਕੇ, ਥਣ ਨੂੰ ਭਲਾ ਕੋਈ ਹੱਥ ਬਣਾ ਲਾਵੇ।
ਠੀਕ ਹੈ ਜੀ, ਮੋੜ ਲਿਆ ਜੀ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ।
ਬਹੁਤ ਵਧੀਆ ਚਵਾਈ ਆ, ਚਵਾਈ ਆ ਗਾਂ ਦੀ ਇੱਕ ਨੰਬਰ।
ਬਾਕੀ ਚਾਰ ਹੀ ਥਾਣਾ, ਹੋਰ ਸ਼ੰਗ ਭੋਰਾ ਵੀ ਨਹੀਂ, ਰੰਗ ਪ੍ਰਿੰਟ ਦੀ ਵੀ ਕਰਮ ਵਾਲੀ ਪੂਰੀ ਚੰਗੀ ਆ। ਬਾਕੀ ਵੀਰੇ ਬਾਈ ਦੀ ਬੇਨਤੀ ਆ ਕਿ ਕੋਈ ਵੀਰ ਸੌਦਾ ਕਰਦਾ ਤਾਂ 12 ਘੰਟੇ 'ਚ ਗਾਂ ਲਿਜਾਣੀ ਲਾਜ਼ਮੀ ਹੋਊਗੀ ਜੀ। ਤੇ ਡਿਮਾਂਡ ਜਮਾ ਜਾਇਜ਼ ਜੀ ਇਹਦੀ।
ਇਹ ਜੀ 20,000 ਨੂੰ ਦੇਣੀ ਆ, ਮਾੜਾ ਮੋਟਾ ਕਰ ਦਿਆਂਗੇ।
ਹੋ ਜੂ ਮਾਨਤਾਨ? 20,000 ਦੀ ਬਾਈ ਕਹਿੰਦਾ ਦੇ ਦਾਂਗੇ, ਵਿੱਚੋਂ ਮਾਣ ਤਾਣ ਹੋ ਜੂਗਾ ਜੀ। 2 ਨੰਬਰ ਇਹਦਾ ਸੂਆ ਕਿੰਨਾ ਜੀ?
ਇਹ ਜੀ ਦੂਜਾ ਸੂਆ, ਇਹ ਹੈਗੀ ਆ 6 ਮਹੀਨੇ ਤੇ 10 ਦਿਨ ਦੀ ਗੱਭਣ।
ਕਦੋਂ ਸੂ ਇਹਦਾ? ਚੈੱਕ ਪਾਸ।
ਚੈੱਕ ਆਪਣੀ ਕੱਲ੍ਹ ਦੀ ਕਰਾਈ ਆ, ਟੀਕਾ ਲਾਇਆ ਵਾ।
ਠੀਕ ਹੈ ਜੀ।
ਮਾਲਕਾਂ ਨੇ ਵੀ ਦੱਸਿਆ ਸੀ ਵੀ ਇੰਨੇ ਦੀ ਹੋ ਗਈ, ਕੱਲ੍ਹ ਮੈਂ ਵੀ ਚੈੱਕ ਕਰਾ ਲਈ।
ਠੀਕ ਹੈ।
ਉਹਨਾਂ ਨੇ ਮੈਨੂੰ ਇਹ ਦੱਸਿਆ ਵੀ 6 ਮਹੀਨੇ ਤੇ 10 ਦਿਨ ਦੀ ਗੱਭਣ ਆ।
ਠੀਕ ਹੈ ਜੀ।
23, 22, 23 ਕਿਲੋ ਇਹਦਾ ਦੁੱਧ ਦਾ ਰਿਕਾਰਡ ਆ।
ਠੀਕ ਹੈ ਜੀ।
ਕਵੈਣੀ ਦਾ ਥਣ ਇੱਕ ਇਹਦਾ ਤਿਲ ਆ, ਖਤਮ ਹੀ ਆ।
ਖਤਮ ਹੀ ਹੈ। ਠੀਕ ਆ।
ਤਿੰਨ ਥਣ ਪੂਰੇ ਸਹੀ ਆ।
ਠੀਕ ਹੈ ਜੀ।
ਹਾਂ, 5 ਕਿਲੋ ਦੁੱਧ ਆ, ਹੈ ਤਾਂ 6, ਪਰ ਆਪਾਂ 5 ਹੀ ਮੰਨ ਕੇ ਦੇਣੀ ਆ।
ਠੀਕ ਹੈ ਜੀ।
ਹਾਂ ਜੀ, ਪੂਰੀ, ਭਲਾ ਨਿਆਣਾ ਪਾ ਚਾਹੇ ਨਾ ਪਾ, ਕੋਈ ਚੱਕਰ ਨਹੀਂ।
ਸੀਲ ਸਲੱਗ ਹੈ ਜੀ। ਠੀਕ ਹੈ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਕਿ ਦੂਜੇ ਸੂਏ ਲਈ ਕਿ ਤੀਜੇ?
ਦੂਜੇ ਦੂਜੇ
6 ਤੋਂ ਪਲੱਸ ਗੱਭਣ ਚੈੱਕ ਪਾਸ ਆ, ਉਹ ਤੁਸੀਂ ਆਪਦਾ ਡਾਕਟਰ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ। ਪਹਿਲਾਂ ਹੀ ਦੱਸ ਦਿੰਨੇ ਆ ਬਾਈ, ਇੱਕ ਥਣੋਂ ਤਿਲ ਆ ਤੇ ਨੈਟ 5 ਕਿਲੋ ਦੁੱਧ ਤਿਆਰ ਆ।
ਇੱਧਰਲਾ ਥਣ ਮੂਹਰਲਾ ਆਹ ਪਾਸੇ ਦਾ।
ਸਹੀ ਗੱਲ ਆ, ਆਪਾਂ ਦਿਖਾ ਦਿੰਨੇ ਆ ਜੀ। ਲਓ ਜੀ, ਕਰੋ ਚੈੱਕ, ਆਹ ਵਾਲਾ ਥਣ ਤਿਲ ਆ ਜੀ। ਬਾਕੀ ਵਜਨ ਵਜੂਦ ਵਾਲੀ ਆ, 22-23 ਕਿਲੋ ਬਾਈ ਦੱਸਦਾ ਕਿ ਰਿਕਾਰਡ ਆ ਇਹਦਾ ਸੱਜਰ ਦਾ ਜੀ। ਬਾਕੀ ਐਕਤੀ ਆ ਤੁਹਾਡੀ ਸੇਵਾ ਵੀਰੇ, ਜਿੰਨੀ ਤੁਸੀਂ ਕਰ ਲਓਗੇ ਓਨਾ ਦੁੱਧ ਲੈ ਸਕਦੇ ਆ। ਚੰਗੀ ਆ ਵੀਰੇ ਬੈੜ, ਬਾਕੀ ਸੋਹਣਾ ਹਵਾਨਾ ਜੀ ਦਿੱਤਾ ਹੋਊਗਾ, ਕੋਈ ਸ਼ੱਕ ਵਾਲੀ ਗੱਲ ਨਹੀਂ। ਬਾਕੀ ਐਕਤੀਆਰ ਸਾਂਭ ਸੰਭਾਲ ਤੇ ਆ। ਇਹਦੀ ਡਿਮਾਂਡ ਕੀ ਆ ਜੀ?
ਇਹ ਜੀ ਆਪਾਂ 30,000 ਨੂੰ ਦੇ ਦੇਣੀ ਆ, ਕਰ ਦਿਆਂਗੇ ਮਾੜਾ ਮੋਟਾ।
ਹੋ ਜੂ ਮਾਨਤਾਨ ਜੀ? ਠੀਕ ਆ ਜੀ। ਅੱਗੇ ਕਾਲੀ ਵੈੜ ਆ ਗਈ, ਇਹਦਾ ਸੂਆ ਕਿੰਨਾ ਜੀ?
ਇਹ ਸੂਆ ਦੂਜਾ ਜੀ, ਇਹਦਾ ਨਹੀਂ ਕੋਈ ਪਤਾ ਕਦੋਂ ਦੀ ਸੂਈ ਆ।
ਠੀਕ ਆ, ਇਹ ਕਦੋਂ ਸੂਈ ਆ ਜੀ? ਠੀਕ ਆ, ਦੁੱਧ ਕਿੰਨਾ ਤਿਆਰ ਆ ਜੀ?
ਇਹਦੇ ਥੱਲੇ ਦੁੱਧ ਹੈਗਾ 3 ਕਿਲੋ ਦੋਨਾਂ ਟਾਈਮਾਂ ਦਾ।
ਦੋਨਾਂ ਟਾਈਮਾਂ ਦਾ? ਠੀਕ ਹੈ ਜੀ।
ਥਣਾਂ ਦੀ ਓਕੇ ਆ, ਨਿਆਣਾ ਪਾ ਲਓ, ਬਹਿ ਜਾਓ ਆਰਾਮ ਨਾਲ, ਕੋਈ ਲੱਤ ਛੱਡ ਨਹੀਂ ਕਰਦੀ ਭੋਰਾ ਵੀ, ਐਨ ਜਮਾ ਸਾਫ ਆ।
ਠੀਕ ਆ। ਠੀਕ ਆ ਜੀ। ਠੀਕ ਆ ਵੀਰੇ, ਹਾਂ, ਤੋਰ ਕੇ ਦਿਖਾ ਦਿਓ ਜੀ।
ਹਾਂ, ਹੋਊ ਤਾਂ ਪੂਰਾ ਵੱਧ ਹੀ, ਆਪਾਂ ਘੱਟ ਹੀ ਦੱਸਣਾ ਬਸ।
ਘੱਟ ਹੀ ਦੱਸਿਆ ਜੀ। ਠੀਕ ਆ, ਨੈਟ 3 ਕਿਲੋ ਦੁੱਧ ਤਿਆਰ ਆ ਜੀ।
ਹਾਂ,
AI ਵਗੈਰਾ ਤਾਂ ਨਹੀਂ ਹੋਈ ਜੀ?
ਨਹੀਂ, ਉਹਨਾਂ ਨੇ ਆਪਾਂ ਨਾ ਪੁੱਛਿਆ ਤੇ ਨਾ ਉਹਨਾਂ ਨੇ ਦੱਸਿਆ।
ਨਾ ਹੀ ਦੱਸਿਆ ਜੀ।
ਹਾਂ,
ਠੀਕ ਆ, ਬਾਕੀ ਚੰਗੀ ਆ, ਨਿੱਗਰ ਆ, ਵਜਨ ਵਜੂਦ ਵਾਲੀ ਆ, ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, 3 ਕਿਲੋ ਦੁੱਧ ਆ। ਤੇ ਇਹਦੀ ਡਿਮਾਂਡ ਜੀ?
ਇਹ ਡਿਮਾਂਡ ਤਾਂ ਆਪਾਂ ਵੱਛੀਆਂ ਨਾਲੋਂ ਵੀ ਸਸਤੀ ਦੇ ਦੇਣੀ ਆ।
ਅੱਛਾ ਜੀ, ਫ੍ਰੀ ਵਾਲਾ ਕੰਮ ਹੀ ਆ ਇੱਕ ਹਿਸਾਬ ਦਾ।
ਹਾਂਜੀ, ਆ ਫਰੀ ਵਾਲਾ ਕੰਮ ਹੀ ਆ।
ਕਿੰਨੇ ਜੀ?
ਅੱਗੇ ਵੀ ਐਂ ਹੋਇਆ ਸੀ, ਜਿਹੜੀ ਅੱਗੇ ਕਾਲੀ ਦਿੱਤੀ ਆ, ਉਹਦੇ ਥੱਲੇ ਤਾਂ ਦੁੱਧ ਐਦੂ ਵੀ ਥੋੜਾ ਸੀ।
ਠੀਕ ਆ। ਠੀਕ ਆ ਜੀ।
ਇਹ ਆਪਾਂ ਬਰਾੜ ਸਾਹਿਬ 12,500 ਨੂੰ ਦੇ ਦੇਣੀ ਆ ਬਸ।
ਹੋ ਜੂ ਮਾਨਤਾਨ?
ਠੀਕ ਹੈ ਜੀ।
ਬਸ 500 ਛੱਡ ਦਿਆਂਗੇ, 12 ਲੈਣਾ ਹੀ ਆ।
12 ਲੈਣਾ ਹੀ ਆ।
ਹਾਂ।
ਠੀਕ ਹੈ ਜੀ।
ਬਸ।
12,500 ਬਾਈ ਕਹਿੰਦਾ ਡਿਮਾਂਡ ਆ, 12 ਦੀ ਯੈਸ ਨੋ ਆ, ਛੋਟੇ ਛੋਟੇ ਭਾਅ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।